ਪੰਜਾਬ ਸਰਕਾਰ ਵੱਲੋਂ ਸੂਬੇ ਦੇ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਹੈ, ਕਰੀਬ ਪੰਜਾਬ ਦੇ68 ਕਰੋੜ ਰੁਪਇਆ ਇਨ ਲੋਕਾਂ ਦਾ ਮਾਫ ਕੀਤਾ ਗਿਆ ਹੈ ਔਰ ਸੰਤਾਲੀ ਸੌ ਲੋਕ ਹੈ ਜਿਹੜੇ ਕਿ ਇਸ ਕਰਜ਼ੇ 'ਚ ਦਬੇ ਹੋਏ। ਐਸਸੀ ਕਾਰਪੋਰੇਸ਼ਨ ਜਿਹੜਾ ਕਰਜ਼ਾ ਕੋਈ ਜ਼ਰੂਰਤਮੰਦ ਕੰਮਾਂ ਦੇ ਲਈ ਲੈਂਦੇ ਲੇਕਿਨ ਕਿੰਨੀ ਕਾਰਨਾਂ ਕਰਕੇ ਕਰਜ਼ਾ ਨਹੀਂ ਭਰਿਆ ਜਾਂਦਾ, ਉਸ ਕਰਕੇ ਉਹ ਕਰਜ਼ਾ ਪੰਜਾਬ ਸਰਕਾਰ ਨੇ ਮਾਫ ਕੀਤਾ। ਸਮਾਣਾ ਦੇ ਵਿੱਚ ਵਿਧਾਇਕ ਅਤੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਇਹ ਸਰਟੀਫਿਕੇਟ ਤਕਸੀਮ ਕੀਤੇ ਗਏ। ਲੋਕਾਂ ਨੇ ਵੀ ਸਰਕਾਰ ਦਾ ਧੰਨਵਾਦ ਕੀਤਾ ਹੈ, ਪੰਜਾਬ ਸਰਕਾਰ ਦਾ ਵੀ। ਸੱਤਰ ਸਾਲਾਂ 'ਚ ਕੀ ਸਰਕਾਰ ਨੇ ਇਸ ਤਰ੍ਹਾਂ ਕਰਜ਼ੇ ਮਾਫ ਨਹੀਂ ਕੀਤੇ, ਲੇਕਿਨ ਇਹ ਕਰਜ਼ਾ ਮਾਫ ਕਰਕੇ ਭਾਰੀ ਲਾਭ ਇਸ ਤਬਕੇ ਕੇ ਲੋਕਾਂ ਨੂੰ ਪਹੁੰਚਾਇਆ ਹੈ।
ਰਣਧੀਰ ਸਿੰਘ, ਸਰਪੰਚ ਬਠੋਈ ਖੁਰਦ ਜੀ। ਬਹੁਤ ਧੰਨਵਾਦ ਜੀ ਸਰਕਾਰ ਦਾ, ਬਹੁਤ ਵਧੀਆ ਕੰਮ ਕੀਤਾ ਹੈ। ਬਹੁਤ ਸਾਡੇ ਘੱਟੋ ਘੱਟ ਮੇਰਾ ਖਿਆਲ ਪੰਜ ਛੇ ਲੱਖ ਰੁਪਏ ਮਾਫ ਹੋਇਆ। ਰਾਮ ਸਿੰਘ, ਗੁਰਨਾਮ ਸਿੰਘ, ਗੋਬਿੰਦ ਜੀ, ਸਰ- ਹਰਿੰਦਰ ਜੀ, ਸੁੱਖਾ ਜੀ, ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ। ਜਿਹੜਾ ਪੈਸਾ ਨਹੀਂ ਭਰ ਸਕਦੇ ਸੀ, ਬਹੁਤ ਵੱਡੀ ਗੱਲ ਹੈ ਜੀ। ਬਹੁਤ ਵਧੀਆ ਆਮ ਆਦਮੀ ਪਾਰਟੀ ਨੇ।
ਇਹ ਅ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਦਾ, ਜਿਨ੍ਹਾਂ ਨੇ ਐਸਸੀ ਪਰਿਵਾਰਾਂ ਦੀ ਜਿਹੜੀ ਔਖੇ ਸਮੇਂ ਦੇ ਵਿੱਚ ਬਾਂਹ ਫੜੀ ਹੈ ਔਰ ਇਹ ਅਠਾਹਠ ਕਰੋੜ ਦੇ ਕਰੀਬ ਅਮਾਉਂਟ ਹੈ ਜਿਹੜੀ ਪੰਜਾਬ ਦੀ ਉਹ ਮਾਫ ਸਰਕਾਰ ਵੱਲੋਂ ਕੀਤੀ ਗਈ ਹੈ ਔਰ ਸੰਤਾਲੀ ਸੌ ਦੇ ਕਰੀਬ ਜਿਹੜੇ ਪੰਜਾਬ ਦੇ ਐਸਸੀ ਪਰਿਵਾਰਾਂ ਦੇ ਜੀ ਨੇ ਜਿਨ੍ਹਾਂ ਦਾ ਇਹ ਕਰਜ਼ਾ ਮਾਫ ਹੋਇਆ। ਔਰ ਜੇ ਮੈਂ ਅ, ਹਲਕੇ ਸਮਾਣੇ ਦੀ ਗੱਲ ਕਰਾਂ ਤਾਂ ਛਿਆਸੀ ਪਰਿਵਾਰ ਨੇ ਜਿਨ੍ਹਾਂ ਦਾ ਇੱਕ ਕਰੋੜ ਛੱਤੀ ਲੱਖ ਦੇ ਕਰੀਬ ਅਮਾਉਂਟ ਉਹ ਜਿਹੜੀ ਬਣਦੀ ਆ, ਜਿਹੜੇ ਅ, ਹਲਕੇ ਸਮਾਣੇ ਦੇ ਛਿਆਸੀ ਪਰਿਵਾਰ ਨੇ ਜਿਨ੍ਹਾਂ ਨੂੰ ਇਹਦਾ ਲਾਭ ਹੋਣਾ। ਔਰ ਅੱਜ ਅ, ਸਮਾਣਾ ਵਿਖੇ ਅਸੀਂ ਪਹੁੰਚਿਆ ਔਰ ਉਹਨਾਂ ਪਰਿਵਾਰਾਂ ਨੂੰ ਸਰਟੀਫਿਕੇਟ ਵੰਡੇ ਗਏ ਨੇ ਜਿਨ੍ਹਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ।
ਕਿਨ ਹਾਲਾਤਾਂ 'ਚ ਬੰਦਾ ਕਰਜ਼ਾ ਲੈਂਦਾ ਹੈ, ਮਾਫੀ ਹੋਈ ਹੈ ਸਰਕਾਰ ਦੀ, ਕੀ ਕਹੋਗੇ?
ਨਹੀਂ ਦੇਖੋ, ਕਈ ਵਾਰੀ ਔਖ ਸੌਖ ਆ ਜਾਂਦੀ ਆ ਕਿ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ ਪਰਿਵਾਰਾਂ ਦੇ ਵਿੱਚ, ਕਿਸੇ ਦਾ ਕੋਈ ਹੱਥ ਵੱਢ ਗਿਆ ਜਾਂ ਕੋਈ ਪੈਰ ਵੱਢ ਗਿਆ, ਉਹਨਾਂ ਨੂੰ ਇਹੋ ਜਿਹੇ ਕਾਰਨ ਕਰਕੇ ਜਿਹੜਾ ਪੈਸਾ ਅ, ਬੈਂਕਾਂ 'ਚ ਭਰਨਾ ਹੁੰਦਾ ਉਹ ਦੂਜੇ ਪਾਸੇ ਮੈਡੀਕਲ ਜਾਂ ਹੋਰ ਪਾਸੇ ਲਾਉਣਾ ਪੈ ਜਾਂਦਾ। ਸੋ ਇਸ ਕਰਕੇ ਉਹ ਪਰਿਵਾਰ ਜਿਹੜੇ ਕਿਸੇ ਕਾਰਨ ਕਰਕੇ ਜਿਹੜੇ ਪੈਸੇ ਭਰ ਨਹੀਂ ਸਕੇ, ਉਹਨਾਂ ਨੂੰ ਅ, ਮੈਨੂੰ ਲੱਗਦਾ ਬਹੁਤ ਵੱਡਾ ਅ, ਫਾਇਦਾ ਹੈ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਉਹਦੇ ਨਾਲ ਜਿਹੜਾ ਫਾਇਦਾ ਹੋਣਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.